ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲੱਗੇ ਹਾਂ ਅਮਰੂਦਾਂ ਦਾ ਜੂਸ ਬਣਾਵਾਂਗੇ ਆਪਾਂ। ਇਹਦੇ ਲਈ ਆਪਾਂ ਅਮਰੂਦ ਲੈ ਲੈਣੇ। ਇਹ ਸਾਡੇ ਘਰ ਦੇ ਅਮਰੂਦ ਨੇ, ਘਰ ਦੇ ਵਿੱਚ ਲੱਗੇ ਹੋਏ ਨੇ, ਫਰੈਸ਼ ਅਮਰੂਦ ਤੋੜੇ ਨੇ ਤੇ ਆਪਾਂ ਉਹ ਫਰੈਸ਼ ਅਮਰੂਦਾਂ ਦਾ ਬਣਾਵਾਂਗੇ। ਤੇ ਨਾਲ ਲੈ ਲਏ ਆਪਾਂ ਨਿੰਬੂ, ਇੱਕ ਲਈ ਆ ਹਰੀ ਮਿਰਚ ਔਰ ਇੱਕ ਆਪਾਂ ਕਾਲਾ ਨਮਕ ਔਰ ਇੱਕ ਨਾਲ ਲਈ ਆ ਚੀਨੀ, ਕਿਉਂਕਿ ਜਿਹੜੇ ਸਾਡੇ ਅਮਰੂਦ ਆ ਇਹ ਖੱਟੇ ਮਿੱਠੇ ਆ, ਜ਼ਿਆਦਾ ਮਿੱਠੇ ਨਹੀਂ ਹੈਗੇ, ਸੋ ਤਾਂ ਕਰਕੇ ਆਪਾਂ ਨੇ ਇਹ ਚੀਨੀ ਲਈ ਆ ਨਾਲ। ਤੇ ਹੁਣ ਆਪਾਂ ਤੁਹਾਨੂੰ ਬਣਾਉਣਾ ਦਿਖਾਉਂਦੇ ਆ ਜੀ ਕਿਵੇਂ ਬਣਾਉਂਦੇ ਆ ਆਪਾਂ ਅਮਰੂਦਾਂ ਦਾ ਜੂਸ, ਹਨਾ। ਅਮਰੂਦਾਂ ਦਾ ਜੂਸ ਹੁਣ ਤੁਹਾਨੂੰ ਦੱਸਾਂਗੇ ਕਿਵੇਂ ਬਣਾਵਾਂਗੇ ਤੇ ਬਣੇ ਰਹੋ, ਵੀਡੀਓ ਨੂੰ ਫੁੱਲ ਵਾਚ ਕਰਿਓ। ਤੁਸੀਂ ਵੀ ਬਣਾ ਕੇ ਇੱਕ ਵਾਰ ਜ਼ਰੂਰ ਪੀਓ, ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਵੈਸੇ ਵੀ ਆਪਣੇ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਜਿਹੜੇ ਅਮਰੂਦ ਨੇ ਆਪਣੇ ਖੂਨ ਦੀ ਸਫਾਈ ਕਰਦੇ ਨੇ। ਵੈਸੇ ਵੀ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਮਰੂਦ ਖਾਣੇ ਚਾਹੀਦੇ ਨੇ ਔਰ ਸ਼ੂਗਰ ਪੇਸ਼ੈਂਟ ਦੇ ਲਈ ਤਾਂ ਸਭ ਤੋਂ ਬੈਸਟ ਹੁੰਦੇ ਨੇ ਉਹ। ਇਹ ਚੀਨੀ ਹੈ ਜਿਹੜੀ ਸਕਿੱਪ ਵੀ ਕਰ ਸਕਦੇ ਆ, ਬਟ ਮੈਂ ਚੀਨੀ ਥੋੜ੍ਹੀ ਪਾਉਂਗੀ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਸਿਰਫ ਇਹਨਾਂ ਚੀਜ਼ਾਂ ਨਾਲ ਹੀ ਇਹ ਜੂਸ ਜਿਹੜਾ ਤਿਆਰ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਜੂਸ ਦੀ ਕਰਦੇ ਆ ਤਿਆਰੀ, ਬਣੇ ਰਹੋ ਜੀ ਵੀਡੀਓ ਦੇ ਨਾਲ। ਹਾਂਜੀ, ਹੁਣ ਆਪਾਂ ਅਮਰੂਦ ਲਵਾਂਗੇ, ਅਮਰੂਦਾਂ ਨੂੰ ਆਪਾਂ ਕੱਟ ਲਵਾਂਗੇ। ਅਮਰੂਦ ਦੇਖੋ, ਐਨ ਫਰੈਸ਼ ਅਮਰੂਦ ਨੇ, ਇਹਨਾਂ ਨੂੰ ਆਪਾਂ ਕੱਟ ਲੈਣਾ ਜੀ। ਇਹ ਅਮਰੂਦ ਦੇ ਆਪਾਂ ਜਿਹੜੇ ਬੀਜ ਆ ਜਿਹੜੇ ਨਹੀਂ ਲਵਾਂਗੇ। ਤੁਸੀਂ ਬੀਜਾਂ ਨਾਲ ਵੀ ਬਣਾ ਸਕਦੇ ਹੋ, ਬਟ ਮੈਂ ਬੀਜ ਨਹੀਂ ਲਵਾਂਗੀ। ਤੁਹਾਨੂੰ ਬੀਜਾਂ ਤੋਂ ਬਿਨਾਂ ਵੀ ਅਮਰੂਦ ਦਾ ਜੂਸ ਹੋਰ ਵੀ ਤਰੀਕਿਆਂ ਨਾਲ ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ, ਬਟ ਜਿਹੜਾ ਇਹ ਵਾਲਾ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਲਓ ਜੀ, ਆਪਾਂ ਸਾਰੇ ਅਮਰੂਦ ਆ ਜਿਹੜੇ ਪਹਿਲਾਂ ਇਹਨਾਂ ਨੂੰ ਕੱਟ ਲੈਂਦੇ ਆ, ਫਿਰ ਮਿਲਦੇ ਆ ਜੀ। ਹਾਂਜੀ ਫਰੈਂਡਸ, ਦੇਖੋ ਜੀ, ਆਪਾਂ ਨੇ ਜਿਹੜੇ ਅਮਰੂਦ ਆ ਉਹ ਬੀਜ ਕੱਢ ਕੇ ਸਾਰੇ ਹਨਾ ਆਪਾਂ ਨੇ ਕਟਿੰਗ ਕਰ ਲਈ ਜੀ। ਤੇ ਇਹਦੇ ਵਿੱਚ ਹੁਣ ਆਪਾਂ ਟੇਸਟ ਦੇ ਅਕੋਰਡਿੰਗ ਚੀਨੀ ਪਾ ਦਾਂਗੇ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਜੇ ਤੁਸੀਂ ਥੋੜਾ ਜਿਹਾ ਇੱਕ ਪੀਣ ਦੇ ਵਿੱਚ ਬਹੁਤ ਟੇਸਟੀ ਜਿਹਾ ਲੱਗਦਾ ਹੁੰਦਾ, ਥੋੜਾ ਤਿੱਖਾ ਤਿੱਖਾ ਜਿਹਾ, ਤੇ ਉਹਦੇ ਲਈ ਆਪਾਂ ਅੱਧੀ ਕੁ ਮਿਰਚ ਪਾ ਦਾਂਗੇ। ਤੇ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਹੁਣ ਤੁਹਾਨੂੰ ਪਤਾ ਮੌਸਮ ਚੇਂਜ ਹੋ ਗਿਆ, ਤੇ ਉਹਦੇ ਵਿੱਚ ਹੁਣ ਆਪਾਂ ਥੋੜਾ ਪਾਣੀ ਪਾਵਾਂਗੇ, ਠੰਡਾ ਪਾਣੀ ਪਾਵਾਂਗੇ।
ਇਹਦੇ ਵਿੱਚ ਆਪਾਂ ਪਾ ਲਿਆ ਠੰਡਾ ਪਾਣੀ ਔਰ ਹੁਣ ਇਹਨੂੰ ਆਪਾਂ ਕਰ ਲਾਂਗੇ ਗ੍ਰਾਈਂਡ। ਇਹਨੂੰ ਹੁਣ ਜੀ ਆਪਾਂ ਜੀ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਹਾਂਜੀ, ਇਹਨੂੰ ਆਪਾਂ ਗ੍ਰਾਈਂਡ ਕਰ ਲਿਆ ਜੀ। ਦੇਖੋ ਜੀ, ਜਿਹੜਾ ਆਪਣਾ ਜੂਸ ਆ ਉਹ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ, ਜਾਗ ਦੇ ਵਿੱਚ ਕੱਢਦੇ ਹਾਂ ਛਾਣ ਕੇ। ਇਹ ਜੂਸ ਆ ਜਿਹੜਾ ਬਹੁਤ ਜ਼ਿਆਦਾ ਟੇਸਟੀ ਹੁੰਦਾ ਏ। ਹਾਂਜੀ, ਇਹ ਅਮਰੂਦਾਂ ਦੇ ਜੂਸ ਨੂੰ ਜਿਹੜਾ ਆਪਾਂ ਨੇ ਛਾਣ ਲਿਆ ਜੀ। ਹੁਣ ਆਪਾਂ ਨੇ ਇਹਦੇ ਵਿੱਚ ਨਿੰਬੂ ਪਾ ਲੈਣੇ ਆ, ਨਿੰਬੂ ਦਾ ਰਸ। ਪਹਿਲਾਂ ਆਪਾਂ ਜਿਹੜੇ ਬੀਜ ਆ ਉਹ ਕੱਢ ਲੈਣੇ ਆ। ਜਿਹੜੇ ਬੀਜ ਨੇ ਆਪਾਂ ਨੇ ਕੱਢ ਦੇਣੇ ਆ। ਆ ਦੇਖੋ, ਇਹ ਮੈਂ ਸਬਜ਼ੀ ਵਾਲੇ ਵੀਰੇ ਤੋਂ ਲਏ ਸੀਗੇ, ਇਹਨਾਂ ਦੇ ਵਿੱਚ ਰਸ ਬਹੁਤ ਜ਼ਿਆਦਾ ਏ, ਕਿਉਂਕਿ ਨਿੰਬੂਆਂ ਦੀ ਜ਼ਰੂਰਤ ਆਪਾਂ ਨੂੰ ਪੈਂਦੀ ਓ ਰਹਿੰਦੀ ਹੈ ਕਿਸੇ ਨਾ ਕਿਸੇ ਚੀਜ਼ ਦੇ ਵਿੱਚ। ਤੁਸੀਂ ਵੀ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕਈ ਤਰੀਕਿਆਂ ਦੇ ਨਾਲ ਬਣ ਜਾਂਦਾ, ਤੁਹਾਨੂੰ ਦੂਜੇ ਤਰੀਕਿਆਂ ਦੇ ਨਾਲ ਵੀ ਬਣਾ ਕੇ ਦੱਸੂੰਗੀ। ਮੇਰੇ ਤਾਂ ਯਾਦ ਹੀ ਹੁਣ ਆਇਆ ਜਦੋਂ ਅਮਰੂਦ ਖਤਮ ਹੋਣ ਤੇ ਆ ਗਏ। ਅਮਰੂਦ ਕਾਫੀ ਜ਼ਿਆਦਾ ਲੱਗੇ ਸੀਗੇ ਆਪਣੇ ਘਰ ਦੇ ਅਮਰੂਦਾਂ ਦਾ, ਫਰੈਸ਼ ਫਰੈਸ਼। ਬਾਜ਼ਾਰ ਵਾਲਿਆਂ ਨਾਲੋਂ ਜਿਹੜਾ ਆਪਾਂ ਡੱਬੇ ਪੈਕਿੰਗ ਵਾਲੇ ਲੈ ਲੈਂਦੇ ਹਾਂ, ਆਪਾਂ ਨੂੰ ਨਹੀਂ ਪਤਾ ਹੁੰਦਾ ਹਨਾ ਕਿੰਨੇ ਦਿਨਾਂ ਦਾ ਬਣਿਆ ਹੋਵੇ ਉਹ ਜੂਸ। ਬਟ ਜਿਹੜਾ ਇਹ ਜੂਸ ਆ ਫਰੈਸ਼ ਜੂਸ ਹੁੰਦਾ ਹਨਾ, ਆਪਣੇ ਘਰ ਦਾ ਜੂਸ ਹੁੰਦਾ। ਤੇ ਆਪਾਂ ਵਿੱਚ ਐਡ ਕਰ ਦੇਣਾ ਕਾਲਾ ਨਮਕ। ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਮਿਕਸ ਕਰ ਦੇਣਾ। ਅਵੀ ਦਾ ਦਿਲ ਕਰ ਰਿਹਾ ਪੀਣ ਨੂੰ, ਅਵੀ ਵੀਡੀਓ ਬਣਾ ਰਿਹਾ। ਤੇ ਹੁਣ ਆਪਾਂ ਕਰਾਂਗੇ ਸਰਵ।
ਮੈਂ ਜੱਜ ਗਾਇਸ, ਹੁਣ ਮੈਂ ਟੇਸਟ ਕਰਕੇ ਦੱਸੂੰਗਾ।
ਆਜੋ ਜੀ, ਤੁਸੀਂ ਵੀ ਪੀ ਲਓ ਜੂਸ। ਇਹ ਬਹੁਤ ਵਧੀਆ ਤੇ ਫਰੈਸ਼ ਜੂਸ ਆ ਅਮਰੂਦਾਂ ਦਾ, ਘਰ ਦਾ ਅਮਰੂਦ ਦਾ ਘਰ ਦੇ ਅਮਰੂਦਾਂ ਦਾ ਜੂਸ ਆ। ਤੇ ਇਸ ਤਰੀਕੇ ਨਾਲ ਤੁਸੀਂ ਬਣਾਓਗੇ, ਬਹੁਤ ਟੇਸਟੀ ਚਟਪਟਾ ਜਿਹਾ ਬਣ ਕੇ ਤਿਆਰ ਹੋਊਗਾ। ਤੇ ਤੁਸੀਂ ਜਿਨ੍ਹਾਂ ਸ਼ੂਗਰ ਪੇਸ਼ੈਂਟ ਆ, ਉਹ ਸਕਿਪ ਵੀ ਕਰ ਸਕਦੇ ਆ ਮਿੱਠਾ, ਚੀਨੀ ਤੁਸੀਂ ਸਕਿਪ ਕਰ ਸਕਦੇ ਹੋ। ਬਾਕੀ ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਜੂਸ ਵਾਲੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਆਸਾਨੀ ਤਰੀਕੇ ਨਾਲ ਬਣਾ ਕੇ ਤੁਸੀਂ ਘਰ ਦੇ ਵਿੱਚ ਪੀ ਸਕਦੇ ਹੋ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, bye bye, take care, bye bye.